ਅੱਜ ਆਪਾਂ ਬਣਾਵਾਂਗੇ ਕੋਰਨ ਚਾਟ ਜਾਂ ਤੁਸੀਂ ਸਲਾਦ ਵੀ ਆ ਜਿਹੜਾ ਕਹਿ ਸਕਦੇ ਹੋ। ਘਰਦੀਆਂ ਛੱਲੀਆਂ ਤੋਂ ਬਣਾਵਾਂਗੇ। ਬਾਜ਼ਾਰ ਦੇ ਵਿੱਚ ਛੋਟਾ ਜਿਹਾ ਕੱਪ ਆ, ਬਹੁਤ ਮਹਿੰਗਾ ਮਿਲਦਾ ਤੇ ਘਰੇ ਬਹੁਤ ਹੀ ਟੇਸਟੀ ਤੇ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਵਾਂਗੇ। ਲੱਗੂਗਾ ਹੀ ਨਹੀਂ ਕਿ ਬਾਜ਼ਾਰ ਤੋਂ ਲਿਆਂਦਾ ਜਾਂ ਤੁਸੀਂ ਘਰੇ ਬਣਾਇਆ ਹੈ। ਬਿਲਕੁਲ ਸਿੰਪਲ ਸਾਦੇ ਤਰੀਕੇ ਨਾਲ ਬਣਾ ਲਵਾਂਗੇ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਿਆ ਕਰੋ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਕੋਰਨ ਚਾਟ ਜਾਂ ਛੱਲੀਆਂ ਦੀ ਚਾਟ ਬਣਾਉਣ ਵਾਸਤੇ ਜਾਂ ਫਿਰ ਸੈਲਡ ਬਣਾਉਣ ਵਾਸਤੇ, ਸਲਾਦ ਬਣਾਉਣ ਵਾਸਤੇ ਆਪਾਂ ਜਿਹੜੀਆਂ ਛੱਲੀਆਂ ਲੈ ਲਈਆਂ, ਘਰਦੀਆਂ ਛੱਲੀਆਂ, ਮੇਰੇ ਕੋਲ ਫਰੈਸ਼ ਛੱਲੀਆਂ ਨੇਗੀਆਂ, ਬਿਲਕੁਲ ਰਸ ਵਾਲੀਆਂ ਮਿੱਠੀਆਂ ਤਾਜ਼ੀਆਂ ਛੱਲੀਆਂ ਤੁਸੀਂ ਲੈ ਲੈਣੀਆਂ ਨੇ। ਇਹਨਾਂ ਨੂੰ ਆਪਾਂ ਜਿਹੜਾ ਉੱਪਰੋਂ ਸਾਰੇ ਜਿਹੜਾ ਉਤਾਰ ਦੇਵਾਂਗੇ ਛਿਲਕਾ ਏ। ਛੱਲੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ ਤੇ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਆ। ਇਸ ਤਰ੍ਹਾਂ ਆਪਾਂ ਸਾਰੇ ਛਿਲਕੇ ਆ ਜਿਹੜੇ ਉਤਾਰ ਲਵਾਂਗੇ, ਬਾਲ ਵੀ ਆ ਜਿਹੜੇ ਉਹ ਵੀ ਉਤਾਰ ਦੇਵਾਂਗੇ। ਬਾਲ ਵੀ ਆ ਜਿਹੜੇ ਬਹੁਤ ਕੰਮ ਦੇ ਹੁੰਦੇ ਨੇ, ਸਰੀਰ ਨੂੰ ਠੰਡਕ ਪਹੁੰਚਾਉਂਦੇ ਨੇ। ਇਹਨਾਂ ਦਾ ਪਾਣੀ ਪੀਣ ਨਾਲ ਜਿਹੜੀ ਸਰੀਰ ਦੀ ਗਰਮੀ ਆ ਉਹ ਸਹੀ ਹੋ ਜਾਂਦੀ ਆ। ਇਸ ਤਰ੍ਹਾਂ ਆਪਾਂ ਇਹਨੂੰ ਵਿੱਚੋਂ ਆ ਜਿਹੜੀ ਤੋੜ ਲਵਾਂਗੇ। ਵਿੱਚੋਂ ਤੋੜਨ ਨਾਲ ਇਦਾਂ ਹੋ ਜਾਊਗਾ ਕਿ ਚੰਗੀ ਤਰ੍ਹਾਂ ਆਪਣੇ ਆਸਾਨੀ ਦੇ ਨਾਲ ਬੀਜ ਜਿਹੜੇ ਦਾਣੇ ਆ ਉਹ ਨਿਕਲ ਜਾਣਗੇ। ਬੀਜ ਕਹਿਣ ਲੱਗੀ ਸੀ ਮੈਂ, ਦਾਣੇ ਆ ਜਿਹੜੇ ਆਸਾਨੀ ਨਾਲ ਨਿਕਲ ਜਾਣਗੇ। ਇਸ ਤਰ੍ਹਾਂ ਹੱਥ ਨਾਲ ਤੁਸੀਂ ਇੱਕ ਇੱਕ ਕਰਕੇ ਸਾਰੇ ਦਾਣੇ ਕੱਢ ਲੈਣੇ ਆ। ਵਿੱਚ ਥੋੜ੍ਹੇ ਬਹੁਤੇ ਬਾਲ ਰਹਿ ਜਾਣਗੇ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਇਹ ਕੋਈ ਸਿਹਤ ਲਈ ਹਾਨੀਕਾਰਕ ਨਹੀਂ ਹੁੰਦੇ, ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੇ ਨੇਗੇ। ਇਸ ਤਰ੍ਹਾਂ ਸਾਰੇ ਆਪਾਂ ਦਾਣੇ ਆ ਜਿਹੜੇ ਕੱਢ ਲਵਾਂਗੇ। ਮੱਕੀ 'ਚ ਵਿਟਾਮਿਨ ਬੀ, ਈ ਤੇ ਪੋਟਾਸ਼ੀਅਮ ਹੁੰਦਾ ਹੈ, ਜੋ ਕਿ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ ਤੇ ਸਕਿਨ ਲਈ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਸਾਰੇ ਦਾਣੇ ਆਪਾਂ ਇਸ ਤਰ੍ਹਾਂ ਜਿਹੜੇ ਕੱਢ ਲਏ ਆ। ਜਿੰਨੇ ਦਾਣੇ ਰਸਦਾਰ ਤੇ ਮਿੱਠੇ ਹੋਣਗੇ ਓਨਾ ਜ਼ਿਆਦਾ ਵਧੀਆ ਹੋਊਗਾ। ਦੂਜੀ ਸਾਈਡ ਤੇ ਆਪਾਂ ਜਿਹੜਾ ਕੜਾਹੀ ਲੈ ਲਈ ਆ, ਕੋਈ ਵੀ ਤੁਸੀਂ ਭਾਂਡਾ ਲੈ ਲਓ ਖੁੱਲ੍ਹਾ ਤੇ ਇਹਦੇ ਵਿੱਚ ਖੁੱਲ੍ਹਾ ਪਾਣੀ ਆਪਾਂ ਜਿਹੜਾ ਪਾ ਲੈਣਾ ਹੈ ਤੇ ਮੱਕੀ ਦੇ ਦਾਣੇ ਸਾਰੇ ਪਾ ਲਵਾਂਗੇ। ਇਹਨਾਂ ਨੂੰ ਉਬਾਲ ਲਵਾਂਗੇ ਆਪਾਂ। ਉਬਾਲਣ ਨਾਲ ਸੌਫਟ ਹੋ ਜਾਂਦੇ ਨੇ ਤੇ ਟੇਸਟ ਬਹੁਤ ਵਧੀਆ ਆਉਂਦਾ ਹੈ, ਬਿਲਕੁਲ ਬਾਜ਼ਾਰ ਵਰਗਾ ਟੇਸਟ ਆਉਂਦਾ ਹੈ। ਇਹਨਾਂ ਨੂੰ ਆਪਾਂ ਉਦੋਂ ਤੱਕ ਉਬਾਲਣਾ ਹੈ ਜਦੋਂ ਤੱਕ ਜਿਹੜਾ ਇਹਨਾਂ ਦਾ ਕਲਰ ਚੇਂਜ ਨਹੀਂ ਹੋ ਜਾਂਦਾ ਤੇ ਸੌਫਟ ਨਹੀਂ ਹੋ ਜਾਂਦੇ। ਸਵਾਦ ਅਨੁਸਾਰ ਇਹਦੇ ਵਿੱਚ ਲੂਣ ਪਾ ਦੇਵਾਂਗੇ ਤੇ 2 ਚਮਚ ਆਪਾਂ ਜਿਹੜੀ ਚੀਨੀ ਪਾਈ ਆ ਤਾਂ ਕਿ ਬਾਜ਼ਾਰ ਵਰਗਾ ਟੇਸਟ ਆਵੇ। ਥੋੜ੍ਹਾ ਜਿਹਾ ਮਿੱਠਾ ਮਿੱਠਾ ਜਿਹਾ ਟੇਸਟ ਇਹਨਾਂ ਦਾ ਹੁੰਦਾ ਏ, ਸਵੀਟ ਕੋਰਨ ਜਿਹਨੂੰ ਕਹਿ ਦਿੰਦੇ ਨੇ। ਇਸ ਤਰ੍ਹਾਂ ਇਹ ਉਬਲਦੇ ਟਾਈਮ ਹੋ ਗਿਆ ਤੇ ਇਹਨਾਂ ਦਾ ਕਲਰ ਵੀ ਹੈ ਜਿਹੜਾ ਉਹ ਵੀ ਚੇਂਜ ਹੋ ਗਿਆ, ਬਿਲਕੁਲ ਪੀਲੇ ਹੋ ਜਾਣਗੇ ਇਹ ਤੇ ਸੌਫਟ ਵੀ ਹੋ ਗਏ ਆ। ਹੁਣ ਆਪਾਂ ਕੋਈ ਵੀ ਜਾਲੀ ਲੈ ਲਵਾਂਗੇ, ਛਾਣਨੀ ਲੈ ਲਵਾਂਗੇ, ਇਹਦੇ ਵਿੱਚ ਸਾਰਾ ਪਾਣੀ ਆ ਜਿਹੜਾ ਨਿਚੋੜ ਦੇਵਾਂਗੇ। ਤੁਸੀਂ ਠੰਡੀ ਗਰਮ ਜਿੱਦਾਂ ਦੀ ਵੀ ਚਾਟ ਖਾਣੀ ਆ ਉੱਦਾਂ ਦੀ ਖਾ ਸਕਦੇ ਹੋ। ਜੇ ਠੰਡੀ ਚਾਟ ਖਾਣੀ ਆ ਫਿਰ ਇਹਨੂੰ ਠੰਡਾ ਕਰ ਲਓ, ਜੇ ਗਰਮ ਖਾਣੀ ਆ ਤਾਂ ਇੱਦਾਂ ਹੀ ਰੱਖ ਲਓ। ਦੂਜੀ ਸਾਈਡ ਤੇ ਆਪਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਲਈਆਂ ਨੇ ਉਹ ਵੀ ਦੇਖ ਲੈਂਦੇ ਹਾਂ ਸਲਾਦ ਵਾਸਤੇ। ਇੱਕ ਟਮਾਟਰ ਕੱਟਿਆ ਹੈ ਆਪਾਂ, ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ, ਮਿਰਚ ਜ਼ਿਆਦਾ ਪਸੰਦ ਕਰਦੇ ਹੋ ਤਾਂ ਜ਼ਿਆਦਾ ਪਾ ਲਓ। ਦੋ ਨਿੰਬੂ ਆ ਜਿਹੜੇ ਉਹ ਲਏ ਆ ਮੈਂ, ਇੱਕ ਪਿਆਜ਼ ਆ ਜਿਹੜੇ ਉਹ ਵੀ ਕੱਟ ਲਿਆ ਤੇ ਅੱਧਾ ਖੀਰਾ ਹੈ ਉਹ ਵੀ ਕੱਟ ਲਿਆ। ਇਹ ਸਾਰੀਆਂ ਚੀਜ਼ਾਂ ਹੋਣ ਤਾਂ ਬਹੁਤ ਜ਼ਿਆਦਾ ਵਧੀਆ ਏ, ਜੇ ਨਾ ਹੋਣ ਤਾਂ ਤੁਸੀਂ ਇਕੱਲੇ ਪਿਆਜ਼ ਨਾਲ ਵੀ ਇਹ ਜਿਹੜੀ ਬਣਾ ਸਕਦੇ ਹੋ। ਆਪਾਂ ਹੁਣ ਇੱਕ ਭਾਂਡੇ ਦੇ ਵਿੱਚ ਸਾਰੀ ਮੱਕੀ ਦੇ ਦਾਣੇ ਆ ਜਿਹੜੇ ਉਹ ਕੱਢ ਲਵਾਂਗੇ।
ਇਸ ਤਰ੍ਹਾਂ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਮੱਕੀ ਦੇ ਦਾਣੇ ਪਾ ਲਵਾਂਗੇ ਤੇ ਜਿਹੜਾ ਆਪਾਂ ਚੀਜ਼ਾਂ ਕੱਟ ਕੇ ਰੱਖੀਆਂ ਸੀਗੀਆਂ, ਉਹ ਵੀ ਪਾ ਲਵਾਂਗੇ। ਤੁਸੀਂ ਚਾਹੋ ਇਹਦੇ ਵਿੱਚ ਪਨੀਰ ਆ ਜਿਹੜਾ, ਉਹ ਵੀ ਐਡ ਕਰ ਸਕਦੇ ਹੋ ਜਾਂ ਕੋਈ ਹੋਰ ਸਬਜ਼ੀ ਆ ਜਿਹੜੀ ਖਾ ਸਕਦੇ ਹੋ ਤੁਸੀਂ, ਸ਼ਿਮਲਾ ਮਿਰਚ ਵਗੈਰਾ ਉਹ ਵੀ ਐਡ ਕਰ ਸਕਦੇ ਹੋ। ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਦਿੱਤੀਆਂ। ਹੁਣ ਸਾਰੇ ਮਸਾਲੇ ਥੋੜ੍ਹੇ ਥੋੜ੍ਹੇ ਕਰਕੇ ਆਪਾਂ ਐਡ ਕਰ ਦੇਵਾਂਗੇ। ਮਿਰਚ ਜ਼ਿਆਦਾ ਪਸੰਦ ਕਰਦੇ ਹੋ ਤਾਂ ਤੁਸੀਂ ਇਹਦੇ ਵਿੱਚ ਲਾਲ ਮਿਰਚ ਆ ਜਿਹੜੀ, ਉਹ ਵੀ ਐਡ ਕਰ ਸਕਦੇ ਹੋ। ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਭੁੰਨਿਆ ਹੋਇਆ ਜੀਰਾ ਉਹ ਐਡ ਕਰ ਦੇਵਾਂਗੇ। ਸਵਾਦ ਅਨੁਸਾਰ ਇਹਦੇ ਵਿੱਚ ਆਪਾਂ ਜਿਹੜਾ ਚਾਟ ਮਸਾਲਾ 1 ਤੋਂ 1.5 ਚਮਚ ਆ ਜਿਹੜਾ ਐਡ ਕਰ ਦੇਵਾਂਗੇ, ਕਿਉਂਕਿ ਖੱਟਾ ਜਿੰਨਾ ਕੁ ਪਸੰਦ ਆ ਓਨਾ ਕੁ ਪਾ ਲਓ। ਤੇ ਨੂਣ ਪਾ ਦੇਵਾਂਗੇ ਆਪਾਂ ਸਾਦਾ ਥੋੜ੍ਹਾ ਜਿਹਾ ਤੇ ਥੋੜ੍ਹਾ ਜਿਹਾ ਨੂਣ ਆਪਾਂ ਜਿਹੜਾ ਕਾਲਾ ਨੂਣ ਪਾਇਆ ਹੈ, ਉਹਦੇ ਨਾਲ ਫਲੇਵਰ ਤੇ ਟੇਸਟ ਵਧੀਆ ਹੋ ਜਾਂਦਾ ਹੈ ਚਾਟ ਜਾਂ ਸਲਾਦ ਦਾ। ਹੁਣ ਆਪਾਂ ਇਹਦੇ ਵਿੱਚ ਨਿੰਬੂ ਆ ਜਿਹੜਾ, ਉਹ ਵੀ ਨਿਚੋੜ ਦੇਵਾਂਗੇ। ਤੁਸੀਂ ਚਾਹੋ ਇਹਦੀ ਜਗ੍ਹਾ ਆਮਚੂਰ ਪਾਊਡਰ ਵੀ ਪਾ ਸਕਦੇ ਹੋ ਜਾਂ ਖੱਟੀ ਮਿੱਠੀ ਚਟਨੀ ਆ ਜਿਹੜੀ, ਉਹ ਵੀ ਐਡ ਕਰ ਸਕਦੇ ਹੋ, ਜੇ ਤੁਹਾਨੂੰ ਫਲੇਵਰ ਉਹਦਾ ਪਸੰਦ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦੇਵਾਂਗੇ ਤੇ ਥੋੜ੍ਹਾ ਜਿਹਾ ਆਪਾਂ ਧਨੀਆ ਵੀ ਇਹ ਬਾਅਦ ਦੇ ਵਿੱਚ ਇਹਦੇ ਵਿੱਚ ਐਡ ਕਰ ਦੇਵਾਂਗੇ। ਧਨੀਆ ਨਹੀਂ ਹੈਗਾ ਤਾਂ ਤੁਸੀਂ ਜਿਹੜਾ ਧਨੀਆ ਸਕਿੱਪ ਵੀ ਕਰ ਸਕਦੇ ਹੋ। ਇਸ ਤਰ੍ਹਾਂ ਇਹ ਚਾਟ ਆ ਜਿਹੜੀ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ ਖਾਣ ਲਈ। ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਤੇ ਬਣਾਉਣੀ ਬਿਲਕੁਲ ਜ਼ਿਆਦਾ ਆਸਾਨ ਆ, ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ। ਜੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਰ ਦਿਓ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।